500, ਬਹੁਤ ਵੱਡਾ ਤੌਰ ਤੇ ਧੰਨਵਾਦ ਕਰਦੇ ਆ। ਉਧਰ ਕਹਿੰਦੇ ਵੀ ਸਾਡੇ ਸਤਿਕਾਰ ਦੇ ਯੋਗ ਨੇ, ਆਓ ਸਾਰਿਆਂ ਦਾ ਧੰਨਵਾਦ ਹੈ। ਲੋ ਪਹਿਲੀ ਕਬੱਡੀ ਦੇ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਉਹ ਨੰਬਰ ਜਾਫੀਆਂ ਨੇ, ਓਏ ਅਗਲੀ ਕਬੱਡੀ।
ਭੂਰੀ, ਭੂਰੀ, ਭੂਰੀ ਪਾਉਂਦੇ ਨੇ, ਉਹ ਮੈਦਾਨ ਦੇ ਵਿੱਚ ਵਧ ਚੁੱਕਿਆ ਹੈ। ਇਹ ਕੌਡੀ ਦੀ ਦੁਨੀਆ ਦਾ ਬਹੁਤ ਵੱਡਾ ਹਵਾਲਾ ਹੈ, ਇਹ ਕੌਡੀ ਦੀ ਦੁਨੀਆ ਦਾ ਬਹੁਤ ਵੱਡਾ ਮੱਲ ਹੈ। ਅੱਜ ਪਤਾ ਲੱਗੇਗਾ ਵਿਕਦੀ ਕੈਂਪਾ ਹੈ। ਅੱਜ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ। ਜਗਪਾਲ ਸਿੰਘ ਜੀ ਖਹਿਰਾ ਸਾਹਿਬ, ਸਰਪੰਚ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਹੈ। ਭੂਰੀ ਦੀਆਂ ਤਿੰਨ ਕਬੱਡੀਆਂ 2000 ਦੀਆਂ, ਭੂਰੀ ਦੀਆਂ ਤਿੰਨ ਕਬੱਡੀਆਂ, ਉਹ 2000 ਦੀਆਂ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਫੇਰ ਪੈ ਰਹੀ ਹੈ। ਰੱਬ ਦੀ ਮਰਜ਼ੀ ਹੈ, ਮਿਹਰ ਕਰੇ ਪਰਮਾਤਮਾ। ਬਾਕੀ ਦਿਲੋਂ ਦੁਆਵਾਂ ਨੇ। ਆਓ ਸ਼ਾਂਤੀ ਕਹਿੰਦੇ ਘਰਾਚੋਂ ਦੀ ਧਰਤੀ ਦਾ ਮੇਰੇ ਮਿੱਤਰੋ, ਆਓ ਕਬੱਡੀ ਪਾਉਣ ਦੇ ਵਿੱਚ ਤਿਆਰ ਤਿਆਰ ਹੈ ਕਿ ਸਾਡਾ ਨਹੀਂ ਕਸੂਰ, ਆਓ ਸਾਡਾ ਜ਼ਿਲ੍ਹਾ ਸੰਗਰੂਰ, ਆਓ ਸੰਗਰੂਰ ਦੀ ਗੱਲ ਚੱਲੀ। ਹੁਣ ਉਹ ਪੱਟ ਬੜੇ ਨੇ ਕਹਿੰਦੇ 1919 ਦਾ ਬਦਲਾ ਉਹ ਲੰਡਨ ਦੇ ਵਿੱਚ ਜਾ ਕੇ, ਇੰਗਲੈਂਡ ਦੇ ਵਿੱਚ ਜਾ ਕੇ ਲਿਆ। ਇਹ ਕਹਿੰਦੇ ਸ਼ਾਂਤੀ ਮੇਰੇ ਮਿੱਤਰੋ, ਉਹ ਧਰਤੀ ਪਿੰਡ ਘਰਾਚੋਂ ਦੀ ਕਿ ਮੇਲੇ ਵਾਲੇ ਪਿੰਡ ਨਹੀਂ, ਘਰਾਚੋਂ ਬਸਦਾ ਸਾਥ ਜਿਹਦਾ ਜਿੱਤਣੀ ਇਹ ਚਾਹੁੰਦੇ ਆ, ਉਸ ਉੱਤੇ ਖਾਪੜੇ ਆਉਂਦੇ ਨੇ, ਉਹ ਪਰ ਭੈੜੀ ਨੀਂਦਰ ਨਾ।
ਆਉਂਦੀ ਆ, ਆਉਂਦੀ ਆ। ਆ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਆ ਸ਼ੀਰਾ ਹੈ ਚੱਕ ਲਈ ਸ਼ੇਰ ਦਾ। ਰਮਨ, ਔਰ ਰਮਨ, ਔਰ ਸ਼ੀਰਾ ਚੱਕ ਲਈ ਸ਼ੇਰ ਦਾ ਕਬੱਡੀ ਪਾ ਰਿਹਾ। ਇੱਕ ਪਾਸੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਟੱਚ ਕੀਤਾ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ। ਅਗਲੀ ਕਬੱਡੀ ਪੈ ਗਈ ਨਿੱਕਿਆ।
ਆਓ ਸਾਹਮਣੇ ਕਹਿੰਦੇ ਪੰਕਜ ਬੇਰੀ ਪਿੰਡ ਦਾ ਮੇਰੇ ਮਿੱਤਰੋ, ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਰਮਣਿਆ ਘਾਟਾ ਨੇ ਕਿਤੇ ਨਾ ਕਿਤੇ, ਉਹ ਨਹੀਂ ਤਾਂ ਬਕਸਿਆਂ ਦੇ ਮੂਹਰੇ ਕੋਈ ਖੜ ਨਹੀਂ ਸਕਦਾ। ਇਹ ਕਿਤੇ ਨਾ ਕਿਤੇ ਘਾਟਾ ਨੇ। ਆਓ ਸਾਹਮਣੇ ਕਹਿੰਦੇ ਪੰਕਜ, ਉਹ ਬੇਰੀ ਪਿੰਡ ਦਾ ਕਬੱਡੀ ਪਾ ਰਿਹਾ। ਇਹ ਕਹਿੰਦੇ ਇਲਾਕਾ ਦਿੱਲੀ ਦਾ ਮੇਰੇ ਮਿੱਤਰੋ, ਇਹ ਦੂਰੋਂ ਦੂਰੋਂ ਚੱਲ ਕੇ ਆਏ ਨੇ। ਆਓ ਕਹਿੰਦੇ ਬੂਟਾ ਮਾੜੇ ਪਿੰਡ ਦਾ। ਉਹ ਨੰਬਰ ਕਹਿੰਦੇ ਪੰਕਜ ਜੋੜ ਗਿਆ। ਉਹ ਭੂਰੀ ਆ ਗਿਆ।
ਚੱਕ, ਉਹ ਭੂਰੀ ਆ ਗਿਆ। ਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਪਾਸੇ ਬੱਲੇ ਬੱਲੇ, ਔਰ ਨੀਰੀ ਸਾਡਾ ਜਾਂਦਾ ਏਕਮ, ਏਕਮ ਮੀਰਪੁਰੀਆ, ਔ ਭੂਰੀ ਤੇ ਮੀਰਪੁਰੀਆ, ਏਕਮ ਤੇ ਭੂਰੀ, ਭੂਰੀ ਤੇ ਏਕਮ। ਅੱਜ ਬੱਲੇ ਬੱਲੇ, ਔ ਨੀਰੀ ਸਾਡਾ ਜਾਂਦਾ, ਧੱਕੇ ਦਿੰਦੀ ਆ ਪੰਜਾਬ ਦੀ ਜਵਾਨੀ। ਇਹ ਦੂਜੀ ਕੌਡੀ ਹੈ ਤੇ ਤੀਜੀ ਕੌਡੀ ਜਦੋਂ ਮੁੱਕਦੀ, 2000 ਭੂਰੀ ਦੇ ਖਾਤੇ ਦੇ ਵਿੱਚ ਜਗਪਾਲ ਸਿੰਘ ਜੀ ਖਹਿਰਾ ਦੇ ਵੱਲੋਂ। ਬੂਟੇ ਕੰਨ ਦਾ ਨੇ ਇੱਕ ਜੱਫਾ 1000 ਦਾ ਜਗਪਾਲ ਸਿੰਘ ਜੀ ਖਹਿਰਾ ਦੇ ਵੱਲੋਂ। ਇੱਕ ਘਰਾਚੋਂ ਵਾਲਾ ਸ਼ਾਂਤੀ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਆਹ ਸ਼ੰਟੀ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਜਿਹੜਾ ਕਹਿੰਦੇ ਜ਼ਿਲ੍ਹਾ ਸੰਗਰੂਰ ਹੈ, ਇਹਨਾਂ ਦੇ ਪੱਟ ਬੜੇ ਨੇ, ਕਿਤਾਬਾਂ ਪਾੜ ਪਾੜ ਕੇ ਵਿੱਚ ਪਿਸਤੌਲ ਲੁਕੋ ਲੁਕੋ ਕੇ ਰੱਖਦੇ ਰਹੇ ਆ। ਉਹ ਬੱਚੇ ਨੂੰ ਦੱਸਿਓ, ਸਾਰਾ ਟੱਬਰ ਹੀ ਪੈ ਗਿਆ। ਨੰਬਰ ਕਹਿੰਦੇ ਉਸ ਵੇਲੇ ਉਹ ਮੁੰਡੇ ਨੇ ਜੋੜ ਦਿੱਤਾ। ਕੁਲਵਿੰਦਰਾ ਪਿੰਡ ਨੇੜੇ ਆ, ਕੁਲਵਿੰਦਰਾ ਤੇਰਾ ਪਿੰਡ ਨੇੜੇ ਆ ਅੱਜ ਨਹੀਂ।
ਵਾਕਈ ਕਹਿੰਦੇ ਛੀਵਤਾ ਹੋਇਆ, ਅੱਜ ਪਤਾ ਲੱਗੇਗਾ ਕਿ ਕਿਹੜਾ ਖੱਬੀ ਖਾਨ ਇਹਨੂੰ ਫੜੇਗਾ, ਕਿਹੜਾ ਖੱਬੀ ਖਾਨ ਇਹਨੂੰ ਫੜੇਗਾ। ਪਰ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਉਹ ਕਹਿੰਦੇ ਬੱਲੇ ਬੱਲੇ ਮੇਰੀ ਸਾਹ ਨੌਜਵਾਨਾ ਹੈ ਨੇ।
ਔਰ ਸਾਹਮਣੇ ਕਹਿੰਦੇ ਪੰਕਜ ਮੇਰੀ ਪਿੰਡ ਦਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਸੁਖਪਾਲ ਸਿੰਘ ਦਵਾ ਵਾਲੇ ਕਿ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਗੱਭਰੂ, ਉਹ ਕਿੱਥੋਂ ਕਿੱਥੇ ਕਿੱਥੇ ਉਡੀਕ ਹੋ ਖੈਰਾ ਤੇ ਖੈਰਾ ਹੈ। ਚਲੋ ਧੰਨਵਾਦ ਹੈ ਜਗਪਾਲ ਸਿੰਘ ਜੀ, ਬਹੁਤ ਵੱਡੀ ਸ਼ਖਸੀਅਤ ਹੈ, ਇੱਕ ਡਾਊਨ ਟੂ ਅਰਥ ਬੰਦਾ, ਉਹ ਧਰਤੀ ਨਾਲ ਜੁੜ ਕੇ ਰਹਿਣ ਵਾਲਾ, ਉਹ ਤਾਈ ਦੇ ਪਿੰਡ ਦੇ ਉਹ ਬਾਗਡੋਰ ਸੰਭਾਲਦੀ ਹੈ। ਜਦੋਂ ਦੁਆਬਾ ਨੇ ਵੱਡੇ ਵੀਰ ਦੇ ਲਈ ਉਹ ਰੇਡ ਪੈ ਗਈ ਏ।
ਝਾਕਾ ਇੱਕ ਖੇਪਲ ਵਾਲਾ ਮੀਨੇ ਨੇ ਟਰਾਈ ਕੀਤੀ ਹੈ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ। ਚੱਕ ਲਈ ਸ਼ੇਰ ਵਾਲਾ ਹੀਰਾ, ਹੀਰਾ ਜੁੜ ਗਿਆ, ਘਰਾਚੋਂ ਵਾਲਾ ਸ਼ੰਟੀ ਫਿਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਸ਼ੁੱਧ ਪੈਸਟੀਸਾਈਡ ਝੁਨੀਰ, ਕੁਲਵਿੰਦਰ ਸਿੰਘ ਜੀ ਕਾਲਾ ਘੁਰਗਣੀ ਵਾਲੇ, ਵੱਡਾ ਧੰਨਵਾਦ ਹੈ। ਇਹ ਸ਼ੰਟੀ ਹੈ ਕਬੱਡੀ ਪਾਉਣ ਦੇ ਲਈ ਮੈਦਾਨ।
ਮੇਲਾ ਕਹਿੰਦੇ ਚੋਟੀ ਦਾ ਮੇਰੇ ਮਿੱਤਰੋ, ਆ ਕਹਿੰਦੇ ਉਹ ਫੱਕਰ ਝੰਡੇ ਵਾਲਾ ਸੋਨੀ ਵੀ ਪੁੱਜ ਗਿਆ ਮੇਰੇ ਮਿੱਤਰੋ। ਉਹ ਦਿਲੋਂ ਦੁਆਵਾਂ ਨੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਆ ਪੁੱਛਿਆ ਵੱਲੋਂ ਬਹੁਤ ਵੱਡੇ ਪਿਆਰ ਤੇ ਸਤਿਕਾਰ। ਇੱਧਰ ਕਹਿੰਦੇ ਸਾਡੇ ਸਬ ਇੰਸਪੈਕਟਰ ਨੇ, ਵੱਡੇ ਵੀਰ ਨੇ, ਸਰਦਾਰ ਮਹਿਕਦੀਪ ਸਿੰਘ ਜੀ ਬੈਠੇ ਹੋਏ ਨੇ। ਕਹਿੰਦੇ ਅੱਜ ਵੀ ਅਮਰੀਕ ਉਹ ਦਿਲ ਕਰਦਾ, ਦਿਲ ਕਰਦਾ ਵੀ ਖੇਡੀਏ। ਬੜੇ ਕਹਿੰਦੇ ਸ਼ਖਸੀਅਤ ਹੈ ਜਿਨ੍ਹਾਂ ਨੇ ਗਰੀਬੀ ਮੁੱਕੀਆਂ ਮਾਰ ਮਾਰ ਕੇ ਘਰੋਂ ਕੱਢੀ ਹੈ, ਉਹ ਜਿਨ੍ਹਾਂ ਨੇ ਗਰੀਬੀ ਦਾ ਪਥਾੜਾ ਪੁੱਟਿਆ, ਅੱਜ ਦੁਨੀਆ ਦੇ ਵਿੱਚ ਨਾਮ ਹੈ। ਚਲੋ ਧੰਨਵਾਦ। ਰੇਡ ਪੈਂਦੀ ਆ ਪੱਟਿਆ।
ਝੱਕ ਇਹ ਪੰਕਜ ਹੈ ਮੇਰੀ ਮਿੱਤਵਾਰਾ ਕੌਡੀ ਦਾ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਅੰਕਾਂ ਦੇ ਵਿੱਚ ਵਾਧੇ ਕਰ ਗਿਆ। ਇਹ ਗੱਲਾਂ ਬਾਤਾਂ ਟਿਕਾਣੇ ਲੱਗਦੀਆਂ ਨੇ, ਇਹ ਗੱਲਾਂ ਬਾਤਾਂ ਉਹ ਸਿਰੇ ਲੱਗਦੀਆਂ ਨੇ। ਅੱਜ ਕਹਿੰਦੇ ਹੀਰਾ ਆ ਗਿਆ ਚੱਕ ਲਈ ਹੇਰ ਵਾਲਾ, ਉਧਰ ਸੋਨੀ ਆਇਆ, ਸੋਨੀ ਦੇ ਪਾਪਾ ਜੀ, ਉਹ ਪੀਤਾ ਵੀ ਆਇਆ ਹੋਇਆ ਹੈ। ਅੱਜ ਕਹਿੰਦੇ ਬੱਲੇ ਬੱਲੇ ਹੁੰਦੀ ਹੈ, ਬੱਕਰ ਝੰਡੇ ਵਾਲੇ ਵੀ ਆਏ ਆ ਤੇ ਆ ਜਖੇਪਲ ਵਾਲਾ, ਜਖੇਪਲ ਵਾਲਾ ਔਰ ਟਰਾਈ ਕਰਦਾ ਸੀ ਮੀਨਾ, ਪਰ ਪੁਆਇੰਟ ਜਿਹੜਾ ਸ਼ੀਰਾ ਚੱਕ ਲਈ ਹੇਰ ਵਾਲਾ ਆਪਣੇ ਖਾਤੇ ਦੇ ਵਿੱਚ ਜੋੜ ਕੇ ਉਹ ਭੱਜਦਾ ਹੋਇਆ। ਇਹ ਵੀ ਪੰਕਜ ਦੀ ਰੇਡ ਛੋਟੇ ਵੀਰ ਦੇ ਕੋਲ।
ਜਿਹੜੇ ਪੰਜ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਇੱਕ ਪਾਸੇ ਛੰਦਾ, ਦੂਜੇ ਪਾਸੇ ਜਖੇਪਲ। ਇਹ ਧਰਤੀ ਕਹਿੰਦੇ ਪਿੰਡ ਝੁਨੀਰ ਦੀ ਆ, ਬਾਬੇ ਧਿਆਨ ਦਾਸ ਜੀ ਦੀ। ਇਹ ਬਹੁਤ ਪੱਕੀ ਵੇਰ ਹੈ। ਅੱਜ ਕਹਿੰਦੇ ਮਾਨਸਾ ਦੇ ਵਿੱਚ ਇਹ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਜੱਫ ਵੀ ਕਹਿੰਦੇ ਬਹੁਤ ਵੱਡਾ। ਇਹ ਬੱਲੀਏ ਵਾਲਾ ਕੇ ਝੱਜ ਤੇਰੀ, ਉਹ ਨਾਲ ਨਾਲ ਤੋਂ ਤੁਰਦਾ, ਜਾਂ ਮਿੱਤਰਾਂ ਨੇ ਕੋਕਾ ਬਣਦਾ, ਜਾਂ ਬਣ ਜਾਂਦਾ ਸੁਰਮਾ, ਨਹੀਂ ਤਾਂ ਪੱਕਾ ਬਣ ਜਾਣਾ ਏ। ਗਾਂਧੀ ਪਰੀ ਦੇ ਲੜ ਕੇ ਅੱਜ ਤੈਨੂੰ ਟੱਕਰਾਂ
ਸੱਜਣੇ ਸ਼ਰੀਕ ਤੇਰੇ ਬਣ ਗਏ, ਅੱਜ ਤੈਨੂੰ ਟੱਕਰਾਂ। ਮੇਜਰ ਬਰਾੜ ਵੱਡਾ ਪਿਆਰ ਕਰਦਾ ਹੈ, ਲਾਲੀ ਢੇਸੀ ਦਾ ਚਹੇਤਾ ਖਿਡਾਰੀ। ਇਹ ਗੱਲ ਕਰੀਏ ਨਾ, ਆ ਭੂਰੀ ਆ, ਇਹ ਭੂਰੀ ਆ, ਇਹ ਭੂਰੀ ਆ। ਮੇਜਰ ਬਰਾੜ ਦੀ ਟੀਮ ਨੂੰ ਲਗਾਤਾਰ, ਲਾਲੀ ਢੇਸੀ ਦੀ ਟੀਮ ਨੂੰ ਲਗਾਤਾਰ ਉਹ ਚੈਂਪੀਅਨ ਬਣਾਉਣ ਵਾਲਾ ਇਹ ਭੂਰੀ ਹੈ, ਫਤਿਹਗੜ੍ਹ ਛੰਨਾ ਵਾਲਾ। ਇਹਦੀਆਂ ਤਿੰਨ ਕਬੱਡੀਆਂ ਫਿਰ 2000 ਦੀਆਂ। ਇਹ ਜਗਪਾਲ ਸਿੰਘ ਜੀ ਖਹਿਰਾ ਸਰਪੰਚ ਦੇ ਵੱਲੋਂ ਅੰਨਦਾਣੇ ਵਾਲਾ ਬੂਟਾ, ਉਹਦਾ ਇੱਕ ਜੱਫਾ 1000 ਦਾ ਜਗਪਾਲ ਸਿੰਘ ਜੀ ਖਹਿਰਾ ਸਾਹਿਬ ਸਰਪੰਚ ਸਾਹਿਬ ਵੱਲੋਂ, ਪਿੰਡ ਦੇ ਮੁੱਖ ਮੰਤਰੀ ਹੈ ਝੁਨੀਰ ਪਿੰਡ ਦਾ, ਉਹਦੇ ਵੱਲੋਂ। ਇਹ ਗੱਲ ਕਰੀਏ ਆਹ ਸ਼ੈਂਟੀ, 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 ਇਹ ਕਹਿੰਦੇ ਬੱਲੇ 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 ਬੱਲੇ।
ਉਹ ਬੱਲੇ ਬੱਲੇ ਹੋ ਗਈ ਜੱਟੀਏ, ਆ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਜੱਟ ਨੇ ਕਰਾਈ ਹੋਈ ਆ। ਇਹ ਸ਼ੀਰਾ ਕਹਿੰਦੇ ਧੂੜ ਹੁੰਦੀ ਆ ਮੇਰੇ ਮਿੱਤਰੋ। ਆ ਚੱਕ ਲਈ ਸ਼ੇਰ ਵਾਲਾ, ਆ ਤੁਰ ਪਿਆ ਪਾਲੇ ਤੋਂ, ਇਹ ਖੱਬੀ ਖਾਨ ਲੋਕ ਹੋਵੇ ਕੀਤੇ ਬੜੀ ਬੜੀ ਟੇਢੇ, ਹੱਥ ਕਦੇ ਪਾਇਆ ਨੀ ਬਰੀਕ ਪੁੱਤਾਂ ਨੂੰ। ਲੜ ਪਿਛੜੇ ਤੇਰੀ ਜੇ ਪੈ ਜੇ ਤੁਰਨਾ, ਇਹ ਹਿਰਨੀ ਦੀ ਪੈੜ ਤੇ
ਦੇ ਪੁੱਤਾਂ ਨੂੰ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਆ ਕਿਤੇ ਹੀਰਾ ਕਬੱਡੀ ਪਾ ਕੇ ਵਾਪਸ ਮੁੜਦਾ ਹੋਇਆ। ਪੰਕਜ ਬੇਰੀ ਪਿੰਡ ਵਾਲਾ, ਉਧਰਲੇ ਪਾਸੇ ਧੂੜਕੋਟ। ਇਹ ਧੂੜਕੋਟ ਵੀ 22 ਤੋਂ ਵੱਧ ਹੈ ਪੰਜਾਬ ਦੇ ਵਿੱਚ, ਪਰ ਇਹ ਧੂੜਕੋਟ ਨਹੀਂ ਆਏ ਕਰਦੇ। ਜਿਹੜੇ ਕਹਿੰਦੇ ਨਾ ਗੋਪੀ ਧੂੜਕੋਟ ਨੇ ਦੁਨੀਆ ਨੂੰ ਦੱਸਿਆ ਵੀ ਧੂੜਕੋਟ ਦਾ ਇਲਾਕਾ ਉਹ ਬੱਬਰ ਸ਼ੇਰਾਂ ਦਾ ਹੈ। ਧੂੜਕੋਟ ਦੀਆਂ ਗੱਲਾਂ ਬਾਤਾਂ ਟਿਕਾਣੇ ਲੱਗਦੀਆਂ ਨੇ। ਆ ਪੰਕਜ ਭੇਰੀ ਪਿੰਡ ਵਾਲਾ, ਭੇਰੀ ਪਿੰਡ ਵਾਲਾ, ਪਰ ਪੁਆਇੰਟ ਕਿਹਦੇ ਖਾਤੇ? ਇਹ ਰੇਡਰ ਦੇ ਖਾਤੇ ਜਾ ਜੁੜਿਆ। ਆ ਦੂਜੀ ਰੇਡ ਆ ਗਈ ਵਿਕਿਆ।
ਆਓ ਸਾਹਮਣੇ ਕਹਿੰਦੇ ਦੂਜੀ ਕਬੱਡੀ ਪੈ ਗਈ ਜਸਵਿੰਦਰਾ ਫੇਰਾ। ਫੇਰ ਕਰੇ ਪਰਮਾਤਮਾ। ਅੱਜ ਚੋਟੀ ਚੋਟੀ ਦੇ ਨੂੰ, ਆਓ ਚੋਟੀ ਚੋਟੀ ਦੇ ਟੱਕਰੇ ਆ। ਅੱਜ ਚੋਟੀ ਚੋਟੀ ਦੇ ਨੂੰ, ਇਹ ਚੋਟੀ ਚੋਟੀ ਦੇ ਟੱਕਰੇ ਆ। ਇਹ ਪਰ ਕਹਿੰਦੇ ਪੂਰੀ, ਉਹ ਪੂਰੀ। ਉਹ ਤਾੜੀ ਪਾ ਬੰਦੀ ਆ।
ਜਖੇਪਲ ਵਾਲਾ, ਜਖੇਪਲ ਵਾਲਾ, ਜਖੇਪਲ ਵਾਲਾ, ਓ ਜਖੇਪਲ ਵਾਲਾ, ਓ ਜਖੇਪਲ ਵਾਲਾ, ਪਰ ਭੂਰੀ ਖਿੱਚ ਕੇ ਲੈ ਗਿਆ, ਓ ਭੂਰੀ ਖਿੱਚ ਕੇ ਲੈ ਗਿਆ। ਇਹਦੇ ਜੱਟ ਵਾਲੇ ਦੇ ਸੁਹਾਗੇ ਵਾਂਗੂ ਖਿੱਚ ਕੇ ਲੈ ਗਿਆ। ਅੱਜ ਤੇ ਕਿਤੇ ਗੱਲ ਬਣਦੀ ਹੈ।
ਉੱਥੇ ਆਉ ਵੀ ਨਹੀਂ ਤੇ ਉੱਥੇ ਆਉ ਵੀ ਨਹੀਂ। ਬਾਕੀ ਪਤਾ ਨਹੀਂ ਹੋਇਆ ਕੀ ਹੈ। ਆਹ ਮੈਂ ਤੇਰੇ ਸਾਹ ਚੜਾਤੇ ਹੈ। ਬੱਸ ਵੇਖੀ ਕਿੰਨੇ ਨੇ ਹੈ। ਬੱਸ ਹੁੰਦੀ ਕਿਵੇਂ ਆ? ਅੱਜ ਵੇਖ ਲਓ ਵੀ ਆਹ ਬੱਸ ਹੁੰਦੀ ਹੈ। ਅੱਜ ਜਿਹੜੇ ਪੰਜ ਦੀ ਬੇੜੀ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉੱਧਰ ਕਿਹੜੇ ਵੱਡਾ ਧੰਨਵਾਦ ਹੈ ਝੰਡੂ ਕੇ ਪਿੰਡ ਹੈ ਸਰਦਾਰ ਸੁਖਪਾਲ ਸਿੰਘ ਜੀ, ਸਤਿਕਾਰ ਦੇ ਯੋਗ ਨੇ, ਮਾਮਾ ਜੀ ਆਏ ਹੋਏ ਨੇ। ਓਏ ਕਬੱਡੀ, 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 ਕਬੱਡੀ।
ਚੱਕ, ਅੱਜ ਤੇ ਸਵਾਦ, ਅੱਜ ਤੇ ਸਵਾਦ, ਅੱਜ ਤੇ ਸਵਾਦ ਆਈ ਜਾਂਦਾ ਹੈ। ਉਹ ਕਹਿੰਦੇ ਸ਼ੇਰਾ ਚੱਕ ਸ਼ੇਰ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਸ਼ੀਰਾ ਵਧਿਆ ਹੋਇਆ ਹੈ। ਉਧਰ ਕਹਿੰਦੇ ਲਾਡੀ ਕਾਕੜ ਹੋਰੀਂ, ਕਰਮਜੀਤ ਸੋਕਰ ਜੱਟਾ, ਰਘਬੀਰ ਹੋਰੀਂ, ਸੁੱਖਾ ਭਾਊ ਐਮਸੀ ਸਰਦੂਲਗੜ੍ਹ ਤੋਂ, ਵੱਡੇ ਮਾਣ ਵੱਡੇ ਪਿਆਰ। ਆ ਕਬੱਡੀ, ਓ ਭਾਈ, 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 ਓ ਤੇਰੀ ਖਾਣਾ ਵੀ ਤੇ ਅੰਕ ਸ਼ੀਰੇ ਨੇ ਆਪਣੇ ਖਾਤੇ ਦੇ ਵਿੱਚ
ਜੋੜ ਦਿੱਤਾ ਸ਼ਾਂਤੀ ਦੇ ਲਈ 2000। ਮਹਾਂਪੁਰਸ਼ਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਆਹ ਇਸ ਕੋਲੇ ਕੀਤੇ ਜਾਣਗੇ ਸ਼ਾਂਤੀ ਦੇ ਲਈ। ਇਹ ਲੱਖੀ ਘੁੰਮਣ ਦੇ ਪਿੰਡਾਂ ਦਾ ਨੌਜਵਾਨ ਕਿ ਤੁਸੀਂ ਹਾਥੀ ਮਿਲਦੇ ਦੇਖੇ ਨੇ, ਉਹ ਪੈਂਦੇ ਨਹੀਂ ਦੇਖੇ ਕਲਾਵਿਆਂ ਨੂੰ, ਅਸੀਂ ਕੰਧਾਂ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜ਼ੀਨਾਮਿਆਂ ਨੂੰ।
ਉਹ ਫਿਰਦੇ ਰਾਜ਼ੀਨਾਮਿਆਂ ਨੂੰ, ਉਹ ਫਿਰਦੇ ਰਾਜ਼ੀਨਾਮਿਆਂ ਨੂੰ। ਆਹ ਕਬੱਡੀ ਪਾਉਣ ਦੇ ਲਈ ਸ਼ੀਰਾ ਚੱਕ ਲਈ ਸ਼ੇਰ ਵਾਲਾ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਪਤਾ ਲੱਗਦਾ ਵੀ ਕੌਣ ਖੱਬੀ ਫੜ, ਉਹ ਕੌਣ, ਉਹ ਕੌਣ ਫੜੇਗਾ ਵੀਰਪੁਰੀਆ ਕਹਿੰਦੇ ਮੀਣੇ ਨੂੰ ਇਹ ਅੱਜ ਆਪਾਂ ਟਿਕਾਣੇ ਲਾ ਕੇ ਛੱਡਣੀ ਆ। ਵੀਰਪੁਰੀਆ ਕਹਿੰਦੇ ਮੀਣੇ ਨੂੰ ਇਹ ਗੱਲ ਟਿਕਾਣੇ ਲਾ ਕੇ ਛੱਡਣੀ ਆ। ਆਹ ਮੀਣਾ ਜਖੇਪਲ ਵਾਲਾ ਕਬੱਡੀ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ, ਪਰ ਆ ਪੁਆਇੰਟ ਛੰਨਾ ਦੇ ਖਾਤੇ, ਛੰਨਾ ਦੇ ਖਾਤੇ।
10 ਤੇ 15.5 ਦੇ ਮੁਕਾਬਲੇ ਫਤਿਹਗੜ੍ਹ ਛੰਨਾ ਜੇਤੂ ਰਹੀ। ਅਗਲੀ ਟੀਮ ਹੈ ਵੀਰ ਜੀ।
ਜਲਵੇੜਾ ਤੇ ਮਾਖੇ ਵਾਲਾ, ਜਲਵੇੜਾ ਤੇ ਮਾਖੇ ਵਾਲਾ, ਜਲਵੇੜਾ ਤੇ ਮਾਖੇ ਵਾਲਾ। ਇਹ ਵੀ ਲੱਖੀ ਲਹਿਰਾ ਜੀ, ਮੇਰਾ ਵੀ ਮਾਈਕ ਦੇ ਉੱਤੇ ਆ ਜਾਣਗੇ। ਛੋਟਾ ਵੀਰ ਹੈ ਜਲਵੇੜਾ ਤੇ ਮਾਖੇ ਵਾਲਾ।
ਆਪਾਂ ਸ਼ੰਟੀ ਨੂੰ 2000 ਦੇ ਦਈਏ, ਵੀਰਾਂ ਜੀ ਪੁੱਜਦੇ ਕਰ ਦੇਣਗੇ।
ਸ਼ੰਟੀ।
ਮਹਾਂਪੁਰਸ਼ਾਂ ਵੱਲੋਂ ਜਿਹੜੇ ਬੋਲੇ ਗਏ ਸੀ ਵੀਰ, ਸੇਵਾਦਾਰ ਬੁਲਾ ਕੇ ਗਏ ਸਨ।